Punjab ਪੁਲਿਸ ਦੀ ਨਸ਼ਿਆਂ ਦੇ ਖਿਲਾਫ ਮੁਹਿੰਮ ਜਾਰੀ ਹੈ, ਜਿਸ ਦੇ ਤਹਿਤ ਹੁਣ ਖੰਨਾ ਪੁਲਿਸ ਨੇ ਤਿੰਨ ਵੱਖ-ਵੱਖ ਮਾਮਲਿਆਂ ਦੇ ਵਿੱਚ ਛੇ ਸੌ ਛੱਬੀ ਗ੍ਰਾਮ ਹੈਰੋਇਨ ਅਤੇ ਦੋ ਕਿਲੋ ਅਫੀਮ ਸਮੇਤ ਸੱਤ ਸਮਗਲਰਾਂ ਨੂੰ ਗ੍ਰਿਫਤਾਰ ਕੀਤਾ ਹੈ। ਦਿੱਲੀ ਤੋਂ ਹੈਰੋਇਨ ਦੀ ਤਸਕਰੀ ਲਗਜ਼ਰੀ ਗੱਡੀਆਂ ਦੇ ਵਿੱਚ ਕੀਤੀ ਜਾਂਦੀ ਸੀ। ਨਸ਼ਾ ਤਸਕਰਾਂ ਨੇ ਡਰੱਗ ਮਨੀ ਦੇ ਨਾਲ ਲਗਜ਼ਰੀ ਗੱਡੀਆਂ ਖਰੀਦੀਆਂ ਅਤੇ ਫਿਰ Punjab ਤੋਂ ਲੈ ਕੇ ਦਿੱਲੀ ਤੱਕ ਨਸ਼ਿਆਂ ਦਾ ਨੈਟਵਰਕ ਵਿਛਾਇਆ। ਪੁਲਿਸ ਨੇ ਡਰੱਗ ਮਨੀ ਤੋਂ ਬਣਾਈ ਜਾਇਦਾਦ ਦੀ ਵੀ ਜਾਂਚ ਸ਼ੁਰੂ ਕਰ ਦਿੱਤੀ ਹੈ। ਐਸਐਸਪੀ ਅਮਨੀਤ ਕੌਂਡਲ ਨੇ ਦੱਸਿਆ, ਡੀਐਸਪੀ ਹਰਸਿਮਰਤ ਸਿੰਘ ਦੀ ਅਗਵਾਈ ਦੇ ਵਿੱਚ ਪੁਲਿਸ ਟੀਮ ਨੇ ਦੁਰਾਹਾ ਤੋਂ ਫਾਰਚੂਨਰ ਗੱਡੀ ਦੇ ਵਿੱਚ ਸਵਾਰ ਜਗਬੀਰ ਸਿੰਘ ਜੱਗਾ ਵਾਸੀ ਪਿੰਡ ਉਮਰਵਾਲ ਅਤੇ ਜਸਵਿੰਦਰ ਸਿੰਘ ਜੱਸਾ ਵਾਸੀ ਸਿੱਧਵਾਂ ਬੇਟ ਨੂੰ ਕਾਬੂ ਕਰਕੇ ਉਹਨਾਂ ਦੇ ਕੋਲੋਂ ਛੇ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ। ਦੋਨਾਂ ਦੇ ਕੋਲੋਂ ਚਾਲੀ ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਕੀਤੀ ਅਤੇ ਉਹ ਦਿੱਲੀ ਨੰਬਰ ਵਾਲੀ ਲਗਜ਼ਰੀ ਕਾਰ ਦੇ ਵਿੱਚ ਨਸ਼ੇ ਦੀ ਖੇਪ ਲੈ ਕੇ ਜਾ ਰਹੇ ਸਨ। ਇਸ ਤੋਂ ਇਲਾਵਾ ਪੁਲਿਸ ਅਧਿਕਾਰੀਆਂ ਨੇ ਹੋਰ ਕੀ ਦੱਸਿਆ, ਉਹ ਸੁਣਦੇ ਹਾਂ।
ਰੱਖੀ ਹੈ ਜੀ।
ਅੱਜ ਦੀ ਪ੍ਰੈਸ ਕਾਨਫਰੰਸ ਦੀ ਅਸੀਂ ਇਸ ਕਰਕੇ ਰੱਖੀ ਹੈ ਕਿਉਂਕਿ ਜਿਹੜੀ ਸਾਡੀ ਮਾਨਯੋਗ ਸੀਐਮ Punjab ਔਰ ਡੀਜੀਪੀ Punjab ਦੀ ਹਦਾਇਤਾਂ ਤੇ ਅਸੀਂ ਕੰਟੀਨਿਊਸਲੀ ਡਰਾਈਵ ਅਗੇਂਸਟ ਡਰੱਗਸ ਔਰ ਮਾੜੇ ਅਨਸਰ ਚਲਾ ਰਹੇ ਹਾਂ, ਉਹਦੇ 'ਚ ਸਾਨੂੰ ਪਿਛਲੇ ਦੋ ਤਿੰਨ ਦਿਨਾਂ 'ਚ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਸਾਡੇ ਡੀਐਸਪੀ ਸਬ ਡਿਵੀਜ਼ਨ ਪਾਇਲ ਹਰਸਿਮਰਤ ਛੇਤਰਾ ਔਰ ਅ, ਉਹਨਾਂ ਦੇ ਜਿਹੜੇ ਐਸਐਚਓਜ਼ ਹੈ, ਐਸਐਚਓ ਦੋਰਾਹਾ, ਸਬ ਇੰਸਪੈਕਟਰ ਵਿਜੇ, ਐਸਐਚਓ ਪਾਇਲ, ਇੰਸਪੈਕਟਰ ਵਿਨੋਦ ਔਰ ਸਾਡੀ ਸੀਆਈਏ ਇੰਚਾਰਜ ਅਮਨਦੀਪ ਸਿੰਘ, ਇਹਨਾਂ ਦੀ ਟੀਮ ਨੇ ਅ, ਤਿੰਨ ਮੁਕੱਦਮੇ ਦਰਜ ਕੀਤੇ ਐਨਡੀਪੀਐਸ ਦੇ, ਜਿਹਦੇ 'ਚ ਸਾਨੂੰ ਕੁੱਲ ਮਿਲਾ ਕੇ ਸੱਤ ਦੋਸ਼ੀ ਔਰ ਉਹਨਾਂ ਨੂੰ ਕਾਬੂ ਕੀਤਾ ਗਿਆ ਹੈ ਔਰ ਟੋਟਲ ਛੇ ਸੌ ਛੱਬੀ ਗ੍ਰਾਮ ਹੈਰੋਇਨ, ਦੋ ਕਿਲੋ ਅਫੀਮ ਔਰ ਚਾਲੀ ਹਜ਼ਾਰ ਡਰੱਗ ਮਨੀ ਬਰਾਮਦ ਹੋਇਆ ਤਿੰਨ ਸੈਪਰੇਟ ਕੇਸਸ 'ਚ। ਉਹ ਉਹਦੀ ਡਿਟੇਲ 'ਚ ਮੈਂ ਦੱਸਣਾ ਚਾਹਾਂਗੀ ਕਿ ਛੇ ਜੂਨ ਨੂੰ ਅ, ਇੱਕ ਐਫ ਆਈ ਆਰ ਲੌਜ ਹੋਇਆ ਥਾਣਾ ਦੋਰਾਹਾ 'ਚ, ਜਿੱਥੇ ਐਸਐਚਓ ਦੋਰਾਹਾ ਨੇ ਇੱਕ ਨਾਕਾਬੰਦੀ ਕੀਤੀ ਹੋਈ ਸੀ ਜੀਟੀ ਰੋਡ ਤੇ। ਉੱਥੇ ਇੱਕ ਵਾਈਟ ਫੋਰਚੂਨਰ ਗੱਡੀ ਨਿਕਲ ਰਹੀ ਸੀ ਅ, ਬਹੁਤ ਹੀ ਸ਼ੱਕੀ ਹਾਲਾਤਾਂ 'ਚ, ਜਿਹਨੂੰ ਇੰਟਰਸੈਪਟ ਕੀਤਾ ਗਿਆ ਤੇ ਜਦੋਂ ਉਹਨੂੰ ਰੋਕਿਆ, ਉਹਦੇ 'ਚੋਂ ਦੋ ਅ, ਨੌਜਵਾਨ ਉਹਦੇ 'ਚ ਸਵਾਰ ਸੀਗੇ, ਅ, ਜਿਨ੍ਹਾਂ ਦਾ ਨਾਂ ਜਗਬੀਰ ਸਿੰਘ ਅ, ਰਹਿਣ ਵਾਲਾ ਮਹਿਤਪੁਰ, ਜ਼ਿਲ੍ਹਾ ਜਲੰਧਰ ਦਿਹਾਤੀ, ਔਰ ਦੂਜਾ ਯੂਥ ਜਸਵਿੰਦਰ ਸਿੰਘ ਅ, ਰਹਿਣ ਵਾਲੇ ਲੁਧਿਆਣਾ ਰੂਰਲ ਦੇ ਦੱਸੇ ਗਏ। ਤੇ ਉਹਨਾਂ ਨੇ ਆਪਣੀ ਚੈਕਿੰਗ ਕਹੀ ਕਿ ਅਸੀਂ ਆਪਣੀ ਜੀਓ ਤੋਂ ਕਰਾਉਣਾ ਚਾਹੁੰਦੇ, ਤੇ ਮੌਕੇ ਤੇ ਡੀਐਸਪੀ ਪਾਇਲ ਨੂੰ ਬੁਲਾਇਆ ਗਿਆ ਤੇ ਜਦੋਂ ਉਹਨਾਂ ਦੀ ਗੱਡੀ ਦੀ ਸਰਚ ਔਰ ਉਹਨਾਂ ਦੀ ਪਰਸਨਲ ਸਰਚ ਕੀਤੀ ਗਈ, ਉਹਨਾਂ ਦੀ ਗੱਡੀ 'ਚ ਇੱਕ ਕਿੱਟ ਬਰਾਮਦ ਹੋਈ ਹੈ, ਜਿਹਦੇ 'ਚੋਂ ਛੇ ਸੌ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ, ਜੋ ਕਿ ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਦੀ ਹੈਗੀ। ਇਸ ਦੇ ਨਾਲ ਚੈਕਿੰਗ 'ਚ ਚਾਲੀ ਹਜ਼ਾਰ ਡਰੱਗ ਮਨੀ ਵੀ ਬਰਾਮਦ ਹੋਇਆ ਤੇ ਉਹਦੇ ਬਿਹਾਫ ਤੇ ਐਨਡੀਪੀਐਸ ਦਾ F I R number eighty two under section twenty one, sixty one, eighty eighty five N D P S Act ਥਾਣਾ ਦੁਰਾਹਾ 'ਚ ਰਜਿਸਟਰ ਕੀਤਾ ਗਿਆ। ਅ, ਸੋ ਇਸ ਕੇਸ 'ਚ ਟੋਟਲ ਛੇ ਸੌ ਗ੍ਰਾਮ ਹੈਰੋਇਨ, ਚਾਲੀ ਹਜ਼ਾਰ ਡਰੱਗ ਮਨੀ, ਇੱਕ ਫੋਰਚੂਨਰ ਕਾਰ ਬਰਾਮਦ ਕੀਤੀ ਗਈ ਹੈ। ਔਰ ਜਿਹੜੇ ਇਹ ਦੋਸ਼ੀ ਹੈਗੇ ਦੋਨੋਂ, ਜਗਬੀਰ ਔਰ ਜਸਵਿੰਦਰ, ਇਹਨਾਂ ਦੋਨਾਂ ਤੇ ਹੀ ਪਹਿਲਾਂ ਮੁਕੱਦਮੇ ਦਰਜ ਹੈ। They both have criminal history. ਜਿਹੜਾ ਜਗਬੀਰ ਸਿੰਘ ਮਹਿਤਪੁਰ, ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਹੈ, ਇਹਦੇ ਤੇ ਪਹਿਲਾਂ ਹੀ ਤਿੰਨ ਐਫ ਆਈ ਆਰ ਲੌਜਡ ਹੈਗੇ ਆ, ਕਿਡਨੈਪਿੰਗ, ਹਰਟ ਸੈਕਸ਼ਨ, ਮਾਈਨਿੰਗ, ਇਸ ਤਰ੍ਹਾਂ ਦੇ ਸੈਕਸ਼ਨਸ ਦੇ। ਔਰ ਜਿਹੜਾ ਜਸਵਿੰਦਰ ਸਿੰਘ ਉਰਫ ਜੱਸਾ ਹੈ, ਇਹ ਥਾਣਾ ਸਿੱਧਵਾਂ ਬੇਟ ਏਰੀਆ ਦਾ ਰਹਿਣ ਵਾਲਾ ਹੈ। ਇਹਦੇ ਤੇ ਵੀ ਪਹਿਲਾਂ ਦੋ ਮੁਕੱਦਮੇ ਦਰਜ ਹੈ, ਮਾਈਨਿੰਗ ਦੇ ਔਰ ਐਨਡੀਪੀਐਸ ਦੇ। ਸੋ ਪਹਿਲਾਂ ਹੀ ਕ੍ਰਿਮੀਨਲ ਟੈਂਡੈਂਸੀ ਦੇ ਹੈਗੇ ਦੋਨੋਂ।
ਜਿਹੜਾ ਦੂਜਾ F I R F I R number ਇਕਾਸੀ ਦਰਜ ਹੋਇਆ, ਅਗੇਨ ਥਾਣਾ ਦੋਰਾਹਾ। ਇੱਥੇ ਵੀ ਛੇ ਤਰੀਕ ਨੂੰ ਇਹਨਾਂ ਨੂੰ ਡਿਊਰਿੰਗ ਨਾਕਾਬੰਦੀ ਕੀਤੀ ਗਈ ਸੀ ਟੀ ਪੁਆਇੰਟ ਪਿੰਡ ਰਾਮਪੁਰ। ਇੱਥੇ ਇਹਨਾਂ ਨੂੰ ਇੱਕ ਬਲੈਕ ਕਰੂਜ਼ ਗੱਡੀ ਇਹਨਾਂ ਨੇ ਇੰਟਰਸੈਪਟ ਕੀਤੀ ਸ਼ੱਕ ਦੇ ਬਿਨਾਂ 'ਤੇ। ਉਹਦੇ 'ਚ ਚਾਰ ਲੜਕੇ ਸੀਗੇ ਉਸ ਗੱਡੀ 'ਚ ਅਤੇ ਜਦੋਂ ਇਹਨਾਂ ਦੀ ਤਲਾਸ਼ੀ ਲਿੱਤੀ ਗਈ, ਇਹ ਮੁੰਡਿਆਂ ਦੇ ਨਾਂ ਹੈਗੇ ਸਤਨਾਮ ਸਿੰਘ, ਲਵਪ੍ਰੀਤ ਸਿੰਘ, ਚਰਨਪ੍ਰੀਤ ਸਿੰਘ ਔਰ ਸਤਵਿੰਦਰ। ਇਹ ਚਾਰੋਂ ਪਿੰਡ ਰਾਮਪੁਰ ਥਾਣਾ ਦੋਰਾਹਾ ਦੇ ਰਹਿਣ ਵਾਲੇ ਹੈਗੇ ਅਤੇ ਇਹਨਾਂ ਦੀ ਗੱਡੀ 'ਚੋਂ ਇੱਕ ਸਾਨੂੰ ਛੱਬੀ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਉਹਦੇ ਬਿਹਾਫ 'ਤੇ F I R number eighty one ਥਾਣਾ ਦੋਰਾਹਾ under N D P S act lodge ਕੀਤਾ ਗਿਆ। ਔਰ ਜਿਹੜੇ ਇਹ ਦੋਸ਼ੀ ਹੈਗੇ, ਇਹਨਾਂ 'ਚੋਂ ਇੱਕ ਸਤਨਾਮ ਸਿੰਘ ਉਰਫ ਬੌੜਾ ਹੈ, ਇਹ ਪਿੰਡ ਰਾਮਪੁਰ ਦਾ ਹੀ ਰਹਿਣ ਵਾਲਾ। ਇਹਦੇ 'ਤੇ ਆਲਰੇਡੀ ਤਿੰਨ ਪਰਚੇ ਦਰਜ ਹੈ। ਉਹਦੇ 'ਚੋਂ ਇੱਕ ਹਰਟ ਕੇਸ 'ਚ ਹੈਗਾ ਅਤੇ ਇੱਕ ਐਨ ਡੀ ਪੀ ਐਸ ਦਾ ਪਰਚਾ ਦਰਜ ਹੈ, ਬਾਕੀ ਤਿੰਨਾਂ 'ਤੇ ਕੋਈ ਕੇਸ ਨਹੀਂ ਹੈ। ਅਤੇ ਜਿਹੜਾ ਤੀਜਾ ਸਾਡਾ ਐਨ ਡੀ ਪੀ ਐਸ ਦਾ ਕੇਸ ਹੈ, ਇਹ ਥਾਣਾ ਪਾਇਲ 'ਚ ਰਜਿਸਟਰ ਕੀਤਾ ਗਿਆ ਹੈ ਸੱਤ ਜੂਨ ਨੂੰ। ਇਹਦੇ 'ਚ ਇਹਦੇ 'ਚ ਪਾਇਲ ਦੀ ਟੀਮ ਔਰ ਸਾਡੀ ਸੀ ਆਈ ਏ ਟੀਮ ਦੀ ਰਿਕਵਰੀ ਹੈ, ਜਦੋਂ ਇਹਨਾਂ ਨੇ ਟੀ ਪੁਆਇੰਟ ਪਿੰਡ ਜੱਲਾ ਤੋਂ ਇੱਕ ਮੋਨੇ ਨੌਜਵਾਨ ਨੂੰ ਇੰਟਰਸੈਪਟ ਕੀਤਾ ਸੀਗਾ, ਜਿਹਦੇ ਪਿੱਠੂ ਬੈਗ 'ਚੋਂ ਸਾਨੂੰ ਰਿਕਵਰੀ ਹੋਈ ਹੈ ਦੋ ਕਿਲੋ ਅਫੀਮ ਦੀ। ਇਹਦਾ ਨਾਂ ਹੈਗਾ ਰਾਮ ਬਾਲਕ ਰਾਏ। ਇਹ ਪਿੰਡ ਹਨੂਮਾਨ ਨਗਰ, ਜ਼ਿਲ੍ਹਾ ਚੰਪਾਰਨ, ਬਿਹਾਰ ਦਾ ਰਹਿਣ ਵਾਲਾ ਹੈ ਔਰ ਹੁਣ ਤੱਕ ਪਤਾ ਲੱਗਿਆ ਕਿ ਇਹਦੇ 'ਤੇ ਪੁਰਾਣਾ ਕੋਈ ਐਫ ਆਈ ਆਰ ਲੌਜ ਨਹੀਂ ਹੈ। ਸੋ ਇਸ ਤਰ੍ਹਾਂ ਸਾਨੂੰ ਪਿਛਲੇ ਦਿਨਾਂ 'ਚ ਸਬ ਡਿਵੀਜ਼ਨ ਪਾਇਲ 'ਚ ਸਾਡੇ ਐਫਰਟਸ ਕਰਕੇ, ਡੀ ਐਸ ਪੀ ਪਾਇਲ ਔਰ ਸਾਡੀ ਸੀ ਆਈ ਟੀਮ ਦੇ ਐਫਰਟਸ ਕਰਕੇ ਬੜੀ ਵਧੀਆ ਰਿਕਵਰੀ ਹੋਈ ਹੈ ਐਂਡ we hope ਕਿ ਅਸੀਂ ਇੱਦਾਂ ਹੀ ਕੰਮ ਕਰਦੇ ਰਵਾਂਗੇ ਅਤੇ ਪੂਰੇ ਖੰਨਾ 'ਚ ਕੰਟੀਨਿਊਸ ਡਰੱਗਸ ਦੇ ਖਿਲਾਫ ਸਾਡੀ ਮੁਹਿੰਮ ਜਾਰੀ ਰਹੇਗੀ।
ਮੈਡਮ, ਮੁੰਡਿਆਂ ਦੀ ਲਗਭਗ ਉਮਰ ਕਿੰਨੀ ਕੁ ਹੈ ਜੀ?
ਕਿਹਦੇ? ਸੱਤ ਅਕਿਊਜ਼ਡ ਹੈ।
ਅ, ਛੇ ਹਾਂ, ਸੱਤਾਂ ਦੀ ਲਗਭਗ ਜੀ।
ਥਰਟੀਜ਼ 'ਚ ਨੇ।
ਮਤਲਬ ਹਾਂਜੀ, ਨਹੀਂ ਜੀ ਨਹੀਂ, they are two separate cases.
ਮੈਡਮ ਜੀ, ਹੈਰੋਇਨ ਦੇ ਦੋ ਕੇਸ ਨੇ ਜੀ, ਉਹ ਆਪਸ ਦੇ ਵਿੱਚ ਇਹਨਾਂ ਦਾ ਕੋਈ ਕਨੈਕਸ਼ਨ ਸਾਹਮਣੇ ਆਇਆ ਜੀ?
ਇੱਕ ਕਮਰਸ਼ੀਅਲ ਰਿਕਵਰੀ ਹੈ ਜਿਹੜੀ ਛੇ ਸੌ ਗ੍ਰਾਮ ਹੈਰੋਇਨ ਦੀ, ਉਹਦੇ ਜਿਹੜੇ ਦੋਸ਼ੀ ਹੈ ਉਹ ਵੀ ਜਲੰਧਰ ਔਰ ਲੁਧਿਆਣਾ ਦੇ, ਅਤੇ ਦੂਜੇ ਵਾਲਾ ਸਾਡਾ ਲੋਕਲ ਰਾਮਪੁਰ ਪਿੰਡ ਦਾ ਕੇਸ।
ਮੈਡਮ, ਪੁੱਛ ਗਿੱਛ।
ਤੇ ਮੈਡਮ ਜੀ, ਜਿਵੇਂ ਇਹ ਲਗਜ਼ਰੀ ਗੱਡੀਆਂ 'ਚ ਕਰਦੇ ਨੇ ਸਪਲਾਈ ਜੀ, ਕਦੇ ਇਸ ਐਂਗਲ ਤੋਂ ਨਹੀਂ ਇਨਵੈਸਟੀਗੇਸ਼ਨ ਹੋਈ ਜੀ ਵੀ ਲਗਜ਼ਰੀ ਗੱਡੀਆਂ ਕਿੱਥੋਂ ਆਉਂਦੀਆਂ ਨੇ ਜੀ?
ਸੀ ਅਸੀਂ ਤਾਂ ਹਲੇ ਜੀ ਸਾਡੇ ਕੋਲ ਹੀ ਹੈਗੇ, we'll see that angle also. ਔਰ ਇਨਫੈਕਟ ਇਹਨਾਂ 'ਤੇ ਤਾਂ ਜਿਹੜੇ ਪੁਰਾਣੇ ਪਰਚੇ ਵੀ ਹੈਗੇ, ਬੜੇ ਹੀਨੀਅਸ ਕੇਸਸ ਹੈਗੇ ਤੇ ਕਿਡਨੈਪਿੰਗ ਦੇ ਸੈਕਸ਼ਨ, ਮਾਈਨਿੰਗ ਦੇ ਸੈਕਸ਼ਨ ਲੱਗੇ ਹੋਏ ਆ। ਸੋ ਇਹ ਓਵਰਆਲ ਹਰ ਤਰ੍ਹਾਂ ਦੇ ਐਂਟੀ ਮਤਲਬ ਕ੍ਰਿਮੀਨਲ ਐਕਟੀਵਿਟੀਜ਼ ਕਰ ਰਹੇ ਆ।
ਮੈਡਮ, ਪੜ੍ਹੇ ਲਿਖੇ ਨੇ ਜੀ ਬੱਚੇ?
ਇਹ ਦੋ ਕਿਲੋ ਅਫੀਮ ਵਾਲਾ ਜਿਹੜਾ ਜੀ, ਦੋ ਕਿਲੋ ਅਫੀਮ ਵਾਲਾ ਮੁਜਰਮ ਹੈ, ਇਹ ਕਿਹਨੂੰ ਸਪਲਾਈ ਦੇਣ ਜਾ ਰਿਹਾ ਸੀ, ਕੋਈ ਪਤਾ ਲੱਗਿਆ ਜਾਂ ਕਿੱਥੋਂ ਲੈ ਕੇ ਆਇਆ ਸੀ?
ਹਾਂਜੀ, ਇਹ ਜੀ ਹਲੇ ਤਫਤੀਸ਼ ਅਸੀਂ ਕਲੀਅਰ ਕਰਾਂਗੇ, ਬਟ ਇਹ ਬਿਹਾਰ ਦਾ ਰਹਿਣ ਵਾਲਾ ਹੈ ਤੇ I can't pin point right now.
ਇਹ ਜਿਹੜੇ ਰਾਮਪੁਰ ਦੇ ਅਰੈਸਟ ਕੀਤੇ ਨੇ, ਉਹ ਇਲਾਕੇ ਦੇ ਵਿੱਚ ਸਪਲਾਈ ਕਰਦੇ ਸੀ ਕਿ ਆਪ ਹੀ ਡਰੱਗ ਲੈਣ ਦੇ ਆਦੀ?
ਸੀ ਮੋਸਟ ਲਾਈਕਲੀ ਤਾਂ ਇਸ ਤਰ੍ਹਾਂ ਦੀ ਜਿਹੜੀ ਰਿਕਵਰੀ ਹੁੰਦੀ ਹੈ, ਸਪਲਾਈ ਹੀ ਕਰਦੇ ਆ, ਬਟ ਕਈ ਤਫਤੀਸ਼ ਇਹ ਵੀ ਪਤਾ ਲੱਗਦਾ ਕਿ ਥੋੜ੍ਹੀ ਬਹੁਤੀ ਆਪ ਵੀ ਖਾਂਦੇ ਹੁੰਦੇ, but we'll clear this during our investigation.
S M Z news ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ।